ਅੱਜ ਅਸੀਂ ਕਰਨ ਜਾ ਰਹੇ ਹਾਂ ਨੈਕਸਟ ਟੌਪਿਕ, ਕਿਰਿਆ ਵਿਸ਼ੇਸ਼ਣ। ਸੋ ਸਭ ਤੋਂ ਪਹਿਲਾਂ ਅਸੀਂ ਕਿਰਿਆ ਵਿਸ਼ੇਸ਼ਣ ਦੀ ਪਰਿਭਾਸ਼ਾ ਦੇਖਾਂਗੇ। ਬੱਚਿਓ, ਅਸੀਂ ਕਿਰਿਆ ਤਾਂ ਕਰ ਹੀ ਚੁੱਕੇ ਹਾਂ। ਕਿਰਿਆ ਤੋਂ ਭਾਵ ਹੁੰਦਾ ਹੈ ਕਿਸੇ ਕੰਮ ਦਾ ਕਰਨਾ, ਤੇ ਇਸ ਦੇ ਨਾਲ ਵਿਸ਼ੇਸ਼ਣ ਲੱਗ ਗਿਆ ਤੇ ਅਸੀਂ ਕਿਰਿਆ ਵਿਸ਼ੇਸ਼ਣ ਦੀ ਪਰਿਭਾਸ਼ਾ ਦੇਖਦੇ ਹਾਂ ਕਿ ਕਿਰਿਆ ਵਿਸ਼ੇਸ਼ਣ ਕਿਸ ਨੂੰ ਕਿਹਾ ਜਾਂਦਾ ਹੈ। ਉਹ ਸ਼ਬਦ ਹੈ ਜੋ ਕਿਸੇ ਕਿਰਿਆ ਦੀ ਵਿਸ਼ੇਸ਼ਤਾ ਪ੍ਰਗਟ ਕਰੇ ਜਾਂ ਵਾਕ ਦੀ ਕਿਰਿਆ ਨਾਲ ਕੰਮ ਦੇ ਹੋਣ ਦਾ ਸਮਾਂ, ਅਸਥਾਨ ਜਾਂ ਕਾਰਨ ਦੱਸੇ। ਜਿਵੇਂ ਕਿ ਆਪਾਂ ਕੁਝ ਐਗਜ਼ਾਮਪਲਸ ਦੇਖ ਰਹੇ ਹਾਂ। ਉਹ ਤੇਜ਼ ਤੇਜ਼ ਦੌੜ ਰਿਹਾ ਹੈ। ਚੋਰ ਨੂੰ ਚੋਰੀ ਕਰਨ ਦੀ ਬਹੁਤ ਸਜ਼ਾ ਦਿੱਤੀ ਗਈ। ਪਹਿਲੀ ਐਗਜ਼ਾਮਪਲ ਦੇ ਵਿੱਚ ਦੌੜ ਰਿਹਾ, ਐਕਟੀਵਿਟੀ ਹੋ ਰਹੀ ਹੈ, ਕਿਰਿਆ ਹੋ ਰਹੀ ਹੈ, ਦੌੜ ਰਿਹਾ, ਤੇ ਉਸ ਦੇ ਨਾਲ ਵਿਸ਼ੇਸ਼ਣ ਕੀ ਲੱਗ ਗਿਆ ਕਿ ਕਿਸ ਤਰ੍ਹਾਂ ਦੌੜ ਰਿਹਾ? ਤੇਜ਼ ਤੇਜ਼। ਚੋਰ ਨੂੰ ਚੋਰੀ ਕਰਨ ਦੀ ਸਜ਼ਾ ਦਿੱਤੀ ਗਈ, ਇਹਦੇ ਵਿੱਚ ਆ ਗਿਆ ਬਹੁਤ। ਥੋੜ੍ਹੀ ਦਿੱਤੀ ਗਈ, ਬਹੁਤ ਦਿੱਤੀ ਗਈ, ਹੈ ਨਾ? ਤੇ ਇਹਦੇ ਵਿੱਚ ਜਿਹੜੀ ਕਿਰਿਆ ਉਹ ਸਾਡੀ ਸਜ਼ਾ ਹੋਏਗੀ ਤੇ ਇਹਦੇ ਵਿੱਚ ਵਿਸ਼ੇਸ਼ਣ ਆ ਗਿਆ ਬਹੁਤ। ਜਿਹੜੇ ਕਿਰਿਆ ਵਿਸ਼ੇਸ਼ਣ ਉਹਦੇ 8 ਪ੍ਰਕਾਰ ਹੁੰਦੇ ਹਨ: ਕਾਲਵਾਚਕ, ਸਥਾਨਵਾਚਕ, ਪ੍ਰਕਾਰ, ਪ੍ਰਮਾਣ, ਸੰਖਿਆਵਾਚਕ, ਨਿਰਣਾਵਾਚਕ, ਕਾਰਨਵਾਚਕ, ਤਾਕੀਦੀਵਾਚਕ। ਕਿਰਿਆ ਵਿਸ਼ੇਸ਼ਣ ਦੇ ਅਸੀਂ ਇਹ 8 ਪ੍ਰਕਾਰ ਦੇਖੇ ਹਨ, ਠੀਕ ਹੈ। ਜਿਹੜਾ ਕਿਰਿਆ ਵਿਸ਼ੇਸ਼ਣ ਹੁੰਦਾ ਹੈ ਉਹ 8 ਕਿਸਮਾਂ ਹੁੰਦੀਆਂ ਉਹਨਾਂ ਦੀਆਂ। ਹੁਣ ਅਸੀਂ ਕਾਲਵਾਚਕ ਕਿਰਿਆ ਵਿਸ਼ੇਸ਼ਣ ਦੇਖਦੇ ਹਾਂ। ਜਿਹੜੇ ਕਿਰਿਆ ਵਿਸ਼ੇਸ਼ਣ ਕੰਮ ਦਾ ਸਮਾਂ ਦੱਸਦੇ ਆ, ਜਿਵੇਂ ਭਲਕੇ, ਪਰਸੋਂ, ਹੁਣ, ਅੱਜ, ਜਦੋਂ, ਕੱਲ੍ਹ ਆਦਿ। ਇਹ ਕੀ ਹੁੰਦੇ ਆ? ਇਹ ਕਾਲਵਾਚਕ ਕਿਰਿਆ ਵਿਸ਼ੇਸ਼ਣ ਹੁੰਦੇ ਹਨ। ਜਿਵੇਂ ਅੱਜ ਪੜ੍ਹਨਾ ਹੈ, ਹਰਮਨ ਕੱਲ੍ਹ ਬਾਜ਼ਾਰ ਜਾਵੇਗਾ। ਸਥਾਨਵਾਚਕ ਕਿਰਿਆ ਵਿਸ਼ੇਸ਼ਣ, ਜਿਹੜੇ ਕਿਰਿਆ ਵਿਸ਼ੇਸ਼ਣ ਕੰਮ ਦਾ ਸਥਾਨ ਦੱਸਦੇ ਹਨ, ਜਿਵੇਂ ਇੱਥੇ, ਉੱਥੇ, ਨੇੜੇ, ਦੂਰ, ਸੱਜੇ, ਖੱਬੇ ਆਦਿ ਸਥਾਨਵਾਚਕ ਕਿਰਿਆ ਵਿਸ਼ੇਸ਼ਣ ਹੁੰਦੇ ਹਨ। ਉਦਾਹਰਨ ਦੇ ਤੌਰ ਤੇ ਅੱਜ ਘਰ ਹੀ ਪੜ੍ਹਨਾ ਹੈ, ਅਸੀਂ ਜਲੰਧਰ ਤੋਂ ਆ ਰਹੇ ਹਾਂ। ਠੀਕ ਹੈ, ਇਹ ਸੀ ਸਥਾਨਵਾਚਕ ਕਿਰਿਆ ਵਿਸ਼ੇਸ਼ਣ, ਜਿਸ ਵਿੱਚ ਅਸੀਂ ਪੜ੍ਹਿਆ ਕਿ ਇਸ ਵਿੱਚ ਕੀ ਪਤਾ ਚੱਲਦਾ ਹੈ ਸਾਨੂੰ, ਜਿਹੜਾ ਵਿਸ਼ੇਸ਼ਣ ਹੈ ਸਥਾਨ ਦੱਸਦਾ ਹੈ। ਪ੍ਰਕਾਰਵਾਚਕ ਕਿਰਿਆ ਵਿਸ਼ੇਸ਼ਣ 'ਚ ਵਿਸ਼ੇਸ਼ਣ ਕੰਮ ਦਾ ਤਰੀਕਾ ਦੱਸਣ, ਜਿਵੇਂ ਹੌਲੀ ਹੌਲੀ ਹੋਇਆ ਕੰਮ, ਕਾਹਲੀ ਕਾਹਲੀ 'ਚ ਕੀਤਾ, ਇਸ ਤਰ੍ਹਾਂ, ਉਸ ਤਰ੍ਹਾਂ, ਧੀਰੇ ਧੀਰੇ ਆਦਿ। ਇਹ ਕੀ ਹੋ ਗਿਆ? ਇਹ ਹੋ ਗਏ ਪ੍ਰਕਾਰਵਾਚਕ ਕਿਰਿਆ ਵਿਸ਼ੇਸ਼ਣ। ਉਦਾਹਰਨ ਦੇਖਾਂਗੇ, ਧੀਰੇ ਧੀਰੇ ਤੁਰਾਂਗੇ ਤਾਂ ਸਕੂਲ ਪਹੁੰਚਣ ਵਿੱਚ ਦੇਰ ਹੋ ਜਾਵੇਗੀ, ਜਾਂ ਆਪਾਂ ਕਹਿ ਸਕਦੇ ਹੌਲੀ ਹੌਲੀ ਤੁਰਾਂਗੇ ਤਾਂ ਸਕੂਲ ਪਹੁੰਚਣ ਵਿੱਚ ਦੇਰ ਹੋ ਜਾਵੇਗੀ। ਹੁਣ ਆਪਾਂ ਹੌਲੀ ਹੌਲੀ ਜਿਹੜਾ ਵਰਡ ਆ ਗਿਆ, ਇਸ ਤੋਂ ਬਾਅਦ ਆਪਾਂ ਕਰਾਂਗੇ ਪਰਿਮਾਣਵਾਚਕ ਕਿਰਿਆ ਵਿਸ਼ੇਸ਼ਣ। ਜਿਹੜੇ ਕਿਰਿਆ ਵਿਸ਼ੇਸ਼ਣ ਕੰਮ ਦਾ ਮਿਕਦਾਰ, ਗੁਣ, ਅੰਦਾਜ਼ਾ ਜਾਂ ਮਿਣਤੀ ਦੱਸਣ, ਜਿਵੇਂ ਥੋੜ੍ਹਾ, ਵੱਧ, ਘੱਟ, ਬਹੁਤ, ਕੁਝ ਆਦਿ ਪਰਿਮਾਣਵਾਚਕ ਕਿਰਿਆ ਵਿਸ਼ੇਸ਼ਣ ਹਨ। ਪਰਿਮਾਣਵਾਚਕ ਵਿੱਚ ਸਾਨੂੰ ਕੀ ਪਤਾ ਚੱਲਦਾ ਹੈ ਕਿ ਵਿਸ਼ੇਸ਼ਣ ਤੋਂ ਪਤਾ ਚੱਲਦਾ ਹੈ ਕਿ ਕੰਮ ਦੀ ਮਿਕਦਾਰ ਕਿਹੋ ਜਿਹੀ ਹੈ, ਗੁਣ ਉਹਦਾ, ਅੰਦਾਜ਼ਾ, ਮਿਣਤੀ ਦੱਸਦੇ ਆ ਕਿਸ ਤਰ੍ਹਾਂ ਥੋੜ੍ਹਾ ਆ, ਵੱਧ ਹੈ, ਘੱਟ, ਬਹੁਤ ਕੁਝ ਹੈ। ਠੀਕ ਹੈ, ਸਾਨੂੰ ਉਸ ਚੀਜ਼ ਦਾ ਪਰਿਮਾਣ ਹੋ ਜਾਂਦਾ ਆ। ਉਦਾਹਰਨ ਦੇ ਤੌਰ 'ਤੇ, ਮੂਰਖ ਲੋਕ ਬਹੁਤਾ ਬੋਲਦੇ ਹਨ, ਸਿਆਣੇ ਘੱਟ। ਇਸ ਵਾਕ ਵਿੱਚ ਜਿਹੜੇ ਬਹੁਤਾ ਅਤੇ ਘੱਟ ਪਰਿਮਾਣ ਹਨ, ਜਦ ਕਿ ਬੋਲਦੇ ਕਿਰਿਆ ਹੈ, ਮੂਰਖ ਅਤੇ ਸਿਆਣੇ ਵਿਸ਼ੇਸ਼ਣ ਹਨ। ਇਹ ਸੀ ਪਰਿਮਾਣਵਾਚਕ ਵਿਸ਼ੇਸ਼ਣ, ਠੀਕ ਹੈ, ਜਿਸ ਵਿੱਚ ਅਸੀਂ ਵਿਸ਼ੇਸ਼ਣ ਜਿਹੜਾ ਸਾਨੂੰ ਦੱਸਦਾ ਆ ਕੰਮ ਦੀ ਮਿਕਦਾਰ ਦੱਸਦਾ ਆ, ਅੰਦਾਜ਼ਾ, ਗੁਣ ਤੇ ਗਿਣਤੀ। ਸੰਖਿਆਵਾਚਕ ਕਿਰਿਆ ਵਿਸ਼ੇਸ਼ਣ 'ਚ ਕੀ ਹੁੰਦਾ ਹੈ? ਜਿਹੜੇ ਕਿਰਿਆ ਵਿਸ਼ੇਸ਼ਣ ਕੰਮ ਦੇ ਹੋਣ ਦੀਆਂ ਵਾਰੀਆਂ ਦੱਸਦੇ ਆ। ਕਿਸ ਤਰ੍ਹਾਂ? ਉਹਦੇ ਵਿੱਚ ਸਾਨੂੰ ਸੰਖਿਆ ਦਾ ਪਤਾ ਚੱਲ ਜਾਂਦਾ, ਵਾਰੀ ਦਾ ਪਤਾ ਚੱਲ ਜਾਂਦਾ ਕਿ ਇਹ ਜਿਹੜਾ ਕੰਮ ਹੋਇਆ ਕਿੰਨੀ ਵਾਰ ਹੋਇਆ, ਕਈ ਵਾਰ ਹੋਇਆ, ਦੂਜੇ ਤੀਜੇ, ਘੜੀ ਮੁੜੀ ਆਦਿ ਸੰਖਿਆਵਾਚਕ ਕਿਰਿਆ ਵਿਸ਼ੇਸ਼ਣ ਹਨ। ਉਦਾਹਰਨ ਦੇ ਤੌਰ 'ਤੇ, ਤੂੰ ਘੜੀ ਮੁੜੀ ਪਿੱਛੇ ਨੂੰ ਦੇਖਦਾ ਹੈ, ਠੀਕ ਹੈ, ਤੂੰ ਨਾਲ ਬੈਠੇ ਨੂੰ ਵਾਰ-ਵਾਰ ਤੰਗ ਕਰਦਾ ਹੈ। ਇਹਦੇ ਵਿੱਚ ਘੜੀ ਮੁੜੀ ਤੇ ਵਾਰ-ਵਾਰ ਇਹ ਕੀ ਆ ਗਏ ਨੇ? ਇਹ ਆ ਗਏ ਸੰਖਿਆਵਾਚਕ ਕਿਰਿਆ ਵਿਸ਼ੇਸ਼ਣ, ਜਿਸ ਵਿੱਚ ਸਾਨੂੰ ਸੰਖਿਆ ਦਾ ਪਤਾ ਚੱਲ ਜਾਂਦਾ ਹੈ। ਉਹ ਹੁੰਦੇ ਹਨ ਸੰਖਿਆਵਾਚਕ ਕਿਰਿਆ ਵਿਸ਼ੇਸ਼ਣ, ਜਿਵੇਂ ਕਈ ਵਾਰ, ਦੂਜੇ ਤੀਜੇ, ਘੜੀ ਮੁੜੀ ਆਦਿ ਸੰਖਿਆਵਾਚਕ ਵਿਸ਼ੇਸ਼ਣ ਕਹਿਲਾਉਂਦੇ ਹਨ। ਨੈਕਸਟ ਸਾਡੇ ਕੋਲ ਆ ਗਿਆ ਨਿਰਣਾਵਾਚਕ ਕਿਰਿਆ ਵਿਸ਼ੇਸ਼ਣ। ਜਿਹੜੇ ਕਿਰਿਆ ਵਿਸ਼ੇਸ਼ਣ ਦੇ ਕੰਮ ਦੇ ਹੋਣ ਜਾਂ ਨਾ ਹੋਣ ਦਾ ਨਿਰਣਾ ਦੱਸਦੇ ਹਨ। ਹੁਣ ਇਹਦੇ ਵਿੱਚ ਸਾਨੂੰ ਨਿਰਣਾ ਦੱਸਿਆ ਜਾਏਗਾ ਕਿ ਕੰਮ ਹੋਇਆ ਜਾਂ ਨਹੀਂ ਹੋਇਆ। ਹਾਂ, ਠੀਕ, ਨਹੀਂ, ਜੀ ਹਾਂ, ਸਤ ਬਚਨ ਆਦਿ ਨਿਰਣਾਵਾਚਕ ਕਿਰਿਆ ਵਿਸ਼ੇਸ਼ਣ ਹਨ। ਉਦਾਹਰਨ ਦੇ ਤੌਰ 'ਤੇ ਅਸੀਂ ਦੇਖਾਂਗੇ, ਹਾਂ ਜੀ, ਮੈਂ ਤੁਹਾਡੀ ਕਾਰ ਸਿੱਖਣ ਵਿੱਚ ਸਹਾਇਤਾ ਕਰਾਂਗਾ। ਸਤ ਬਚਨ, ਮੈਂ ਕੱਲ੍ਹ ਤੱਕ ਕੰਪਿਊਟਰ ਪ੍ਰੋਗਰਾਮ ਲਿਖ ਲਿਆਵਾਂਗਾ। ਠੀਕ ਹੈ, ਉਦਾਹਰਨ ਦੇ ਵਿੱਚ ਹਾਂ ਜੀ ਵਰਡ ਆਇਆ ਤੇ ਜਿਹੜੇ ਸਤ ਬਚਨ ਆਇਆ, ਇਸ ਤੋਂ ਸਾਨੂੰ ਕੀ ਪਤਾ ਚੱਲ ਗਿਆ ਕਿ ਇਹ ਕੰਮ ਕਰਨਗੇ, ਨਿਰਣਾ ਲੈ ਲਿਆ ਗਿਆ ਹੈ, ਡਿਸੀਜਨ ਲੈ ਲਿਆ ਗਿਆ। ਠੀਕ ਹੈ, ਸੋ ਇਹ ਸੀ ਨਿਰਣਾਵਾਚਕ ਕਿਰਿਆ ਵਿਸ਼ੇਸ਼ਣ, ਜਿਸ ਵਿੱਚ ਕਿ ਕੰਮ ਦਾ ਡਿਸੀਜਨ ਲਿਆ ਜਾਂਦਾ ਹੈ ਕਿ ਕੰਮ ਹੋਏਗਾ ਜਾਂ ਨਹੀਂ ਹੋਏਗਾ। ਕੁਝ ਐਗਜ਼ਾਮਪਲ ਸੀ ਹਾਂ, ਠੀਕ, ਨਹੀਂ, ਜੀ ਹਾਂ, ਸਤ ਬਚਨ ਆਦਿ। ਇਹ ਕੀ ਸੀ? ਇਹ ਆਂਦੇ ਨਿਰਣਾਵਾਚਕ ਚ। ਹੁਣ ਆਪਾਂ ਕਰਾਂਗੇ ਕਾਰਨਵਾਚਕ ਕਿਰਿਆ ਵਿਸ਼ੇਸ਼ਣ।
ਜਿਹੜੇ ਕਿਰਿਆ ਵਿਸ਼ੇਸ਼ਣ ਕੰਮ ਦੇ ਹੋਣ ਦਾ ਸਬੱਬ, ਸਬੱਬ ਭਾਵ ਕਾਰਨ ਦੱਸਦੇ ਆ, ਜਿਹੜਾ ਕੰਮ ਹੋਇਆ ਆ ਉਹਦਾ ਕਾਰਨ ਦੱਸਦੇ ਆ, ਜਿਵੇਂ ਕਿਉਂਕਿ, ਇਸ ਲਈ, ਤਾਂ ਜੋ ਆਦਿ ਕਾਰਨਵਾਚਕ ਕਿਰਿਆ ਵਿਸ਼ੇਸ਼ਣ ਹੁੰਦੇ ਹਨ। ਉਦਾਹਰਨ ਦੇ ਤੌਰ ਤੇ ਅਸੀਂ ਦੇਖਦੇ ਹਾਂ, ਮੈਂ ਇਸ ਲਈ ਜਲਦੀ ਆ ਗਿਆ ਹਾਂ ਤਾਂ ਜੋ ਤੁਹਾਨੂੰ ਦੱਸ ਸਕਾਂ ਕਿ ਮੈਂ ਮੈਨੇਜਮੈਂਟ ਦੀ ਮੀਟਿੰਗ ਤੇ ਜਾਣਾ ਹੈ। ਇਹਦੇ ਵਿੱਚ ਕਾਰਨ ਉਹਨੇ ਦੱਸਤਾ ਕਿ ਮੈਂ ਜਲਦੀ ਕਿਉਂ ਆਇਆ, ਕਿਉਂਕਿ ਉਸਨੇ ਕੀ ਕਰਨਾ ਹੈ? ਮੀਟਿੰਗ ਤੇ ਜਾਣਾ ਹੈ। ਇਹ ਸੀ ਕਾਰਨਵਾਚਕ ਕਿਰਿਆ ਵਿਸ਼ੇਸ਼ਣ, ਜਿਸ ਵਿੱਚ ਸਾਨੂੰ ਕਾਰਨ ਪਤਾ ਚੱਲਦਾ ਹੈ, ਕੰਮ ਦੇ ਹੋਣ ਦਾ ਕਾਰਨ ਪਤਾ ਚੱਲਦਾ ਹੈ। ਜਿਵੇਂ ਆਪਾਂ ਦੇਖ ਲਿਆ ਸੀ ਕਿਉਂਕਿ, ਇਸ ਲਈ, ਤਾਂ ਜੋ ਆਦਿ। ਠੀਕ ਹੈ, ਇਹ ਸੀ ਸਾਡੇ ਕੋਲ ਕਾਰਨਵਾਚਕ ਕਿਰਿਆ ਵਿਸ਼ੇਸ਼ਣ। ਨੈਕਸਟ ਸਾਡੇ ਕੋਲ ਆ ਗਿਆ ਤਾਕੀਦੀ ਜਾਂ ਨਿਸ਼ਚੈਵਾਚਕ ਕਿਰਿਆ ਵਿਸ਼ੇਸ਼ਣ। ਜਿਹੜੇ ਕਿਰਿਆ ਵਿਸ਼ੇਸ਼ਣ ਕੰਮ ਦੇ ਹੋਣ ਦੀ ਪ੍ਰੋੜਤਾ, ਨਿਸ਼ਚੇ, ਵਿਸ਼ਵਾਸ ਜਾਂ ਤਾਕੀਦ ਲਈ ਵਰਤੇ ਜਾਣ, ਜਿਵੇਂ ਬਹੁਤ ਹੀ, ਤੱਕ, ਵੀ, ਭੀ, ਹਾਂ, ਨਾ ਆਦਿ ਤਾਕੀਦੀ ਵਾਚਕ ਕਿਰਿਆ ਵਿਸ਼ੇਸ਼ਣ ਹਨ। ਉਦਾਹਰਨ ਦੇ ਤੌਰ ਤੇ ਆਪਾਂ ਦੇਖਦੇ ਹਾਂ, ਪੜ੍ਹੋ ਜ਼ਰੂਰ, ਬੇਸ਼ੱਕ ਨੌਕਰੀ ਨਾ ਕਰਿਓ। ਇਹ ਬਿਲਕੁਲ ਠੀਕ ਹੈ ਕਿ ਪੜ੍ਹਾਈ ਕਰਨ ਨਾਲ ਮਨੁੱਖ ਦਾ ਤੀਜਾ ਨੇਤਰ ਖੁੱਲ੍ਹਦਾ ਹੈ। ਇਹਦੇ ਵਿੱਚ ਕੀ ਆ ਗਿਆ? ਨਿਸ਼ਚੈ ਆ ਗਿਆ, ਤਾਕੀਦ ਕੀਤੀ ਗਈ ਹੈ। ਠੀਕ ਹੈ, ਤਾਕੀਦ ਮਤਲਬ ਨਿਸ਼ਚੈ ਕੀਤਾ ਗਿਆ ਆ ਕਿ ਹਾਂ, ਇਹ ਚੀਜ਼ ਕਰਿਓ ਜ਼ਰੂਰ। ਠੀਕ ਹੈ, ਸੋ ਇਹ ਸੀ ਸਾਡਾ ਅੱਜ ਦਾ ਟੌਪਿਕ, ਕਿਰਿਆ ਵਿਸ਼ੇਸ਼ਣ ਅਤੇ ਕਿਰਿਆ ਵਿਸ਼ੇਸ਼ਣ ਦੀਆਂ ਕਿਸਮਾਂ। ਧੰਨਵਾਦ।